ہاں جی، لو جی خالصہ جی، ਗੁਲਾਬ ਜਾਮੁਨ اپنے بن ਕੇ ਰੈਡੀ ਹੋ ਗਏ۔ ਚੱਲ ਕੱਢ ਅੰਮੀ, ਵਨ ਵਨ ਕਰਕੇ ਕੱਢ। ਚਾਹਣੀ ਯੈਲੋ ਕਾਹਤੋਂ ਹੋ ਗਈ ਏ? ਰੰਗ ਪਾਇਆ ਵਿੱਚ?
ਪਾਈ ਆ।
ਹਲਦੀ?
ਨਹੀਂ، ਨਹੀਂ۔
ਹਾਂ, ਇਸ ਤਰ੍ਹਾਂ ਆਪਾਂ ਸਾਰੇ ਕੱਢ ਕੇ ਤੇ ਤੁਹਾਨੂੰ ਹੁਣ ਇਹ ਖਾ ਕੇ, ਚੀਰ ਕੇ ਦਿਖਾਉਂਦੇ ਵਿੱਚੋਂ ਐ ਚੰਗੀ ਤਰ੍ਹਾਂ ਐ ਮਿਕਸ ਹੋ ਗਿਆ ਕਿ ਚਾਹਣੀ ਦੇ ਨਾਲ, ਤੇ ਬਹੁਤ ਹੀ ਡਿਲੀਸ਼ੀਅਸ ਲੱਗ ਰਹੇ ਨੇ ਵੇਖਣ ਤੋਂ। ਮੰਮੀ ਜੀ, ਟੇਸਟੀ ਵੀ ਹੋਣਗੇ ਨਾ ਪੂਰੇ?
ਬਹੁਤ ਵਧੀਆ ਟੇਸਟੀ।
ਚਲੋ।
ਇੱਕ ਵਾਰ ਮੂੰਹ 'ਚ ਪੈ ਜਾਣਾ।
ਆਹੋ, ਨਿੱਕੇ ਨਿੱਕੇ ਜਿਹੜੇ ਹੁੰਦੇ ਗੁਲਾਬ ਜਾਮੁਨ ਵਿਆਹਾਂ 'ਚ, ਉਹਦੇ ਵਰਗੇ ਬਣੇ ਨਾ। ਇਹ ਆਹੋ, ਬੁਰਾਦਾ ਜਿਹਾ।
ਹਾਂ, ਵੀ ਬਦਾਮਾਂ ਦੀ ਗਿਰੀ ਏ।
ਬਦਾਮ, ਉਹ ਪਤਾ ਮੈਨੂੰ, ਗਿਰੀਆਂ, ਗਿਰੀਆਂ ਉੱਤੇ ਜਾਂ ਜਿਹੜਾ ਆਪਾਂ ਧੂੜਨ ਡਏ ਨਾ, ਇਹ ਬਦਾਮਾਂ ਦੀਆਂ ਗਿਰੀਆਂ ਵਿੱਚ ਮਿਕਸੀ 'ਚ ਮੈਸ਼ ਕੀਤੀਆਂ ਤੇ ਉੱਤੇ ਧੂੜੀ ਦੀਆਂ ਨਾ, ਫਿਰ ਇਹਦੇ ਨਾਲ ਟੇਸਟ ਜਿਹੜਾ ਨਾਲ ਬਦਾਮ ਗਿਰੀਆਂ ਦਾ, ਉਹਦਾ ਬਹੁਤ ਟੇਸਟ ਲੱਗਦੇ ਇਸ ਤਰ੍ਹਾਂ। ਤੇ ਲਓ ਜੀ, ਤੁਹਾਡੇ ਸਾਹਮਣੇ ਬਣ ਕੇ ਹਾਜ਼ਰ ਨੇ ਸੂਜੀ ਦੇ ਗੁਲਾਬ ਜਾਮਨੂ, ਜਿਹਨੂੰ ਕਿ ਆਪਾਂ ਬਹੁਤ ਹੀ ਨੈਚੁਰਲ, ਬਹੁਤ ਹੀ ਵਧੀਆ ਤੇ ਆਸਾਨ ਜਿਹੇ ਤਰੀਕੇ ਦੇ ਨਾਲ ਆਪਾਂ ਸਿੰਪਲ ਤਰੀਕੇ ਨਾਲ ਘਰੇ ਬਣਾਇਆ। ਇੱਧਰ ਦੇਖੋ, ਪੋਲੇ ਖੋਲ੍ਹ ਕੇ ਦਿਖਾ, ਤੋੜ ਕੇ ਇਸ ਤਰ੍ਹਾਂ ਦੋਵਾਂ ਤਾਂ ਇੱਦਾਂ ਕਰਕੇ। ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਘੈਂਟ ਬਣੇ। ਹੁਣ ਮੈਂ ਖਾ ਕੇ ਵੇਖੂੰ ਬਾਅਦ ਚ ਕਿੱਦਾਂ ਦੇ ਬਣੇ ਆ। ਬਾਕੀ ਵੇਖਣ ਚ ਤੇ ਬਹੁਤ ਘੈਂਟ ਲੱਗਣ ਡਏ ਆ। ਤੇ ਇੰਨੀ ਕੁ ਚਾਹਣੀ ਬਚੀ ਵੇਖ ਲਓ, ਬਾਕੀ ਸਾਰੀ ਚਾਹਣੀ ਵਿੱਚ ਇਹਦੇ ਮਤਲਬ ਆਪਣੇ ਆਪ ਸੋਖ ਲਈ ਇਹਨੇ। ਤੇ ਓਕੇ ਜੀ, ਫਿਰ ਮਿਲਦੇ ਹਾਂ ਕਿ ਨਵੇਂ ਵਲੌਗ ਦੇ ਨਾਲ। Till then, bye bye, take care, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਲਵ you. Channel subscribe ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਚੰਗੀ ਲੱਗੇ ਤੇ। ਹੁਣ ਇਹ ਸਟੋਰ ਹੋਣਗੇ ਫਰਿੱਜ ਦੇ ਵਿੱਚ। ਚਲੋ ਜੀ।